ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਛੋਟੀ ਜਿਹੀ ਕਹਾਣੀ ਹੈ ਸਾਡੀ, ਬਹੁਤ ਵੱਡਾ ਸਬਕ ਹੈ ਇਹਦੇ ਵਿੱਚ ਛੁਪਿਆ ਹੋਇਆ। ਇੱਕ ਪਰਿਵਾਰ ਦੇ ਵਿੱਚ ਮਾਵਾਂ ਧੀਆਂ ਰਹਿੰਦੀਆਂ ਸੀ। ਮਾਂ ਬਾਜ਼ਾਰ ਦੇ ਵਿੱਚੋਂ ਸੇਬ ਖਰੀਦ ਕੇ ਲੈ ਕੇ ਆਈ, ਤਾਂ ਉਹਨੇ ਆ ਕੇ ਜਦੋਂ ਸੇਬ ਧੋ ਕੇ ਟੋਕਰੀ ਦੇ ਵਿੱਚ ਰੱਖੇ ਤਾਂ ਉਹਨੇ ਧਿਆਨ ਦਿੱਤਾ ਕਿ ਇੱਕ ਸੇਬ ਹੈ ਜਿਹੜਾ ਉਹ ਥੋੜ੍ਹਾ ਖਰਾਬ ਸੀ। ਤਾਂ ਉਹਨੇ ਆਪਦੀ ਧੀ ਨੂੰ ਕਿਹਾ ਕਿ ਅੱਜ ਮੈਂ ਬਾਹਰ ਜਾਣਾ ਕਿਸੇ ਕੰਮ ਦੇ ਵਿੱਚ, ਮੈਂ ਕੱਲ੍ਹ ਨੂੰ ਆਊਂਗੀ, ਤਾਂ ਤੂੰ ਬਾਕੀ ਕੰਮ ਕਰਨ ਦੇ ਨਾਲ ਨਾਲ ਧਿਆਨ ਰੱਖੀਂ ਕਿ ਇਹ ਜਿਹੜਾ ਖਰਾਬ ਸੇਬ ਹੈ ਇਹਨੂੰ ਬਾਕੀ ਸੇਬਾਂ ਨਾਲੋਂ ਪਾਸੇ ਕਰਕੇ ਰੱਖ ਦੀਂ। ਤਾਂ ਬੱਚੀ ਨੇ ਵੀ ਕਿਹਾ ਕਿ ਠੀਕ ਹੈ। ਮਾਂ ਚਲੀ ਗਈ, ਬੱਚੀ ਆਪਣੇ ਘਰ ਦੇ ਵਿੱਚ ਕੰਮਕਾਰ ਕਰਦੀ ਰਹੀ। ਉਸ ਤੋਂ ਬਾਅਦ ਉਹ ਸੇਬ ਨੂੰ ਰੱਖਣਾ ਭੁੱਲ ਗਈ, ਤਾਂ ਉਹਨੇ ਉਹ ਸੇਬ ਹੈ ਜਿਹੜੇ ਦੂਸਰੇ ਸੇਬਾਂ ਤੋਂ ਅਲੱਗ ਨਾ ਕੀਤਾ, ਉੱਦਾਂ ਹੀ ਪਿਆ ਰਿਹਾ। ਅਗਲੇ ਦਿਨ ਜਦੋਂ ਮਾਂ ਘਰ ਵਾਪਸ ਆਈ ਤਾਂ ਸ਼ਾਮ ਹੋ ਚੁੱਕੀ ਸੀ। ਮਾਂ ਨੇ ਘਰ ਆ ਕੇ ਆਪਣੀ ਬੱਚੀ ਦਾ ਹਾਲ ਚਾਲ ਪੁੱਛਿਆ, ਆਪਣੇ ਕੰਮ ਬਾਰੇ ਦੱਸਿਆ, ਉਹਦੇ ਤੋਂ ਪੁੱਛਿਆ ਕਿਸ ਤਰ੍ਹਾਂ ਨਾਲ ਉਹਦਾ ਦਿਨ ਲੰਘਿਆ। ਫਿਰ ਉਹਨਾਂ ਨੇ ਖਾਣਾ ਖੁਣਾ ਖਾਧਾ। ਤਾਂ ਮਾਂ ਦੀ ਨਜ਼ਰ ਅਚਾਨਕ ਉਨ ਸੇਬਾਂ ਦੀ ਟੋਕਰੀ 'ਤੇ ਪਈ। ਉਹਨੇ ਦੇਖਿਆ ਕਿ ਸੇਬ ਹੈ ਜਿਹੜੇ ਤਕਰੀਬਨ ਸਾਰੇ ਹੀ ਖਰਾਬ ਹੋ ਗਏ ਸੀ। ਤਾਂ ਉਹਨੇ ਆਪਦੀ ਬੱਚੀ ਨੂੰ ਬੁਲਾਇਆ ਤੇ ਉਹਨੂੰ ਪੁੱਛਿਆ ਕਿ ਬੇਟਾ, ਤੂੰ ਜਿਹੜਾ ਖਰਾਬ ਸੇਬ ਸੀ ਉਹ ਮੈਂ ਤੁਹਾਨੂੰ ਕਹਿ ਕੇ ਗਈ ਸੀ, ਤੂੰ ਇਹਨਾਂ ਚੋਂ ਵੱਖਰਾ ਨਹੀਂ ਕੀਤਾ? ਤਾਂ ਬੱਚੀ ਕਹਿੰਦੀ ਕਿ ਮਾਂ, ਮੈਂ ਭੁੱਲ ਗਈ। ਤਾਂ ਮਾਂ ਨੇ ਬੱਚੀ ਨੂੰ ਆਪਣੇ ਕੋਲ ਬੁਲਾਇਆ ਤੇ ਉਹ ਸੇਬ ਦਿਖਾਏ ਤੇ ਸਮਝਾਉਂਦੇ ਹੋਏ ਕਿਹਾ ਕਿ ਦੇਖ, ਇਹਨਾਂ ਸਾਰੇ ਟੋਕਰੀ ਜਿਹੜੀ ਸੇਬਾਂ ਦੀ ਭਰੀ ਹੋਈ ਹੈ, ਇਹਦੇ ਵਿੱਚ ਇੱਕ ਸੇਬ ਖਰਾਬ ਸੀ, ਉਹ ਕੱਲ੍ਹ ਖਰਾਬ ਸੀ, ਬਾਕੀ ਸਾਰੇ ਸੇਬ ਵਧੀਆ ਸੀ, ਧੋ ਕੇ ਮੈਂ ਆਪ ਰੱਖੇ ਹੈ, ਠੀਕ ਠਾਕ ਸੀ। ਅੱਜ ਦੇਖ, ਇਹ ਸਾਰੇ ਦੇ ਸਾਰੇ ਸੇਬ ਹੈ ਉਹ ਖਰਾਬ ਹੋ ਗਏ। ਤਾਂ ਧੀ ਬਹੁਤ ਹੈਰਾਨ ਹੋਈ, ਉਹਨੇ ਉਹਦੇ ਵੱਲ ਧਿਆਨ ਹੀ ਨਹੀਂ ਸੀ ਦਿੱਤਾ, ਸਾਰਾ ਦਿਨ ਕੰਮ 'ਚ ਹੀ ਲੱਗੀ ਰਹੀ। ਤਾਂ ਉਹ ਕਹਿੰਦੀ, ਇਹ ਸਾਰੇ ਦੇ ਸਾਰੇ ਸੇਬ ਕਿਵੇਂ ਖਰਾਬ ਹੋ ਗਏ, ਜਦੋਂ ਕੱਲ੍ਹ ਤੱਕ ਤਾਂ ਸਾਰੇ ਠੀਕ ਸੀ, ਬਸ ਇੱਕ ਹੀ ਖਰਾਬ ਸੀ। ਤਾਂ ਉਹਦੀ ਮਾਂ ਨੇ ਉਹਨੂੰ ਸਮਝਾਇਆ ਕਿ ਉਸ ਇੱਕ ਖਰਾਬ ਸੇਬ ਨੇ ਬਾਕੀ ਦੇ ਸਾਰੇ ਸੇਬ ਖਰਾਬ ਕਰਤੇ। ਜੇ ਆਪਾਂ ਉਹਨੂੰ ਪਹਿਲਾਂ ਹੀ ਅਲੱਗ ਕਰਕੇ ਰੱਖ ਦਿੰਦੇ ਤਾਂ ਬਾਕੀ ਦੇ ਸੇਬ ਠੀਕ ਰਹਿੰਦੇ, ਖਾਣ ਯੋਗ ਰਹਿੰਦੇ, ਪਰ ਹੁਣ ਸਾਰੇ ਦੇ ਸਾਰੇ ਸੇਬ ਖਰਾਬ ਹੋ ਚੁੱਕੇ ਹੈ, ਇਹ ਖਾਣ ਵਾਲੇ ਨਹੀਂ, ਇਹਨੂੰ ਸਿੱਟ ਦੇ।
ਤਾਂ ਨਾਲ ਹੀ ਮਾਂ ਨੇ ਆਪਣੀ ਬੱਚੀ ਨੂੰ ਸਿੱਖਿਆ ਦਿੱਤੀ ਕਿ ਬੇਟਾ, ਜਿਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਅਸੀਂ ਰਹਾਂਗੇ, ਅਸੀਂ ਉਸ ਤਰ੍ਹਾਂ ਦੇ ਹੀ ਹੋ ਜਾਵਾਂਗੇ। ਇਹ ਇੱਕ ਅਟਲ ਸੱਚਾਈ ਹੈ। ਬਹੁਤ ਵਾਰ ਸਾਨੂੰ ਇਉਂ ਲੱਗਦਾ ਹੁੰਦਾ ਕਿ ਸਾਡੇ ਵਿੱਚ ਜਿਹੜੀ ਸੋਚ ਹੈ ਉਹ ਦੂਜਿਆਂ 'ਚ ਰਹਿ ਕੇ ਨਹੀਂ ਪ੍ਰਭਾਵਿਤ ਹੋਊਗੀ, ਅਸੀਂ ਆਪਣੀ ਸੋਚ ਨੂੰ ਉਵੇਂ ਹੀ ਰੱਖ ਲਾਂਗੇ, ਤਾਂ ਅਸੀਂ ਦੂਸਰਿਆਂ ਨਾਲ ਸਿਰਫ ਮੌਜ ਮਸਤੀ ਲਈ ਜਾਂ ਥੋੜ੍ਹਾ ਜਿਹਾ ਸਮਾਂ ਜਿਹੜਾ ਉਹ ਲੰਘਾਉਣ ਦੇ ਲਈ ਰਹਿੰਦੇ ਵੀ ਹੈ ਤਾਂ ਕੀ ਫਰਕ ਪੈਂਦਾ। ਪਰ ਇੱਦਾਂ ਨਹੀਂ ਹੁੰਦਾ। ਜਿਸ ਤਰ੍ਹਾਂ ਦੀ ਤੁਹਾਡੀ ਸੰਗਤ ਹੈ, ਤੁਹਾਡੇ 'ਤੇ ਉਹਦੀ ਰੰਗਤ ਚੜ੍ਹਨੀ ਹੀ ਚੜ੍ਹਨੀ ਹੈ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਤੁਹਾਡੀ ਸੋਚ ਹੈ ਜਿਹੜੀ ਉਹਨਾਂ ਦੀ ਸੋਚ ਦੇ ਨਾਲ ਮਿਲ ਜਾਣੀ ਹੈ। ਤਾਂ ਜਿਸ ਤਰ੍ਹਾਂ ਦੇ ਲੋਕਾਂ 'ਚ ਤੁਸੀਂ ਰਹੋਗੇ, ਤੁਸੀਂ ਉਹਨਾਂ ਦੀਆਂ ਆਦਤਾਂ ਤੋਂ ਬਚ ਨਹੀਂ ਸਕਦੇ। ਇਹ ਤੁਹਾਨੂੰ ਬਹੁਤ ਦੇਰ ਬਾਅਦ 'ਚ ਪਤਾ ਲੱਗੂਗਾ ਕਿ ਤੁਸੀਂ ਵੀ ਉਹਨਾਂ ਵਰਗੇ ਹੀ ਬਣ ਗਏ। ਇਸ ਕਰਕੇ ਤੁਸੀਂ ਹਮੇਸ਼ਾ ਚੰਗੇ ਲੋਕਾਂ ਦੀ ਸੰਗਤ ਕਰਨੀ ਹੈ। ਚੰਗਿਆਂ 'ਚ ਰਹੋਗੇ ਤਾਂ ਚੰਗੇ ਬਣ ਕੇ ਰਹੋਗੇ, ਪਰ ਜੇ ਤੁਹਾਡੀ ਸਾਰੀ ਸੰਗਤ 'ਚ ਕੋਈ ਇੱਕ ਵੀ ਵਿਅਕਤੀ ਮਾੜਾ ਹੈ, ਤੁਸੀਂ ਉਹਨੂੰ ਪਾਸੇ ਨਹੀਂ ਕੀਤਾ ਜਾਂ ਆਪ ਉਸ ਤੋਂ ਪਾਸੇ ਨਹੀਂ ਹੋਏ, ਤਾਂ ਫਿਰ ਤੁਸੀਂ ਉਹਦੀ ਸੰਗਤ ਦਾ ਅਸਰ ਹੈ ਜਿਹੜਾ ਉਹ ਕਬੂਲਣਾ ਹੀ ਕਬੂਲਣਾ। ਤਾਂ ਇਹ ਛੋਟੀ ਜਿਹੀ ਘਟਨਾ ਦੇ ਨਾਲ ਬਹੁਤ ਵੱਡੀ ਸਿੱਖਿਆ ਸੀ ਜਿਹੜੀ ਮਾਂ ਨੇ ਆਪਣੀ ਬੱਚੀ ਨੂੰ ਦਿੱਤੀ, ਅਤੇ ਬੱਚੀ ਨੇ ਉਹ ਆਪਣੀ ਮਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਾਰੀ ਉਮਰ ਇਹ ਗੱਲ ਨੂੰ ਯਾਦ ਰੱਖੂਗੀ। Thank you.